ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ මහල්ලා චෞත්තා කාරු පැහැල්ලා චවපදේ එක්ක ඕවංකාර සත්‍ය ගෝර ප්‍රසාදය ਦਾ ਹੀ ਯਾਰ ਰਤਨ ਨਾਮ ਹਾਰੇ ਬਸਿਆ ਗੋਰੇ ਹਾਥੋ ਤਰਿਓ ਮੇਰਾ ਮੱਥਾ ජනම ජනමකෙ කෙලබෙක්හ දොක්හෙයුත්තරේ ගෝරනාමොදියෝන ලත්තා ਈਰਾ ਰਤਨ ਨਾਮ ਹਾਰੇ ਬਸਿਆ ਗੋਰੇ ਹਾਥੋ ਧਰਿਓ ਮੇਰਾ ਮੱਥਾ ජනමකෙ කෙල බෙක්හ දොක්කයොත්තරේ ගෝර නමෝ දෝරන ලත්තා මෙ ਜੋ ਰਾਮ ਨਾਮ ਸਭ ਅਰਥਾ ਗੋਰੇ ਪੂਰਾ ਹਰੇ ਨਾਮ ਦਿਰੜਾਇਆ ਬੇ ਨਾਵਾ ਜੀਵਨ ਬਿਰਥਾ ਰਹਾਓ ਬੇਨ ਗੁਰ ਮੂਡ ਪਾਏ ਹਾ ਮਨ ਮੁਖ ਤੇ ਮਾਇਆ ਨਿਤ ਫਾਥਾ ਤੇਨ ਸਾਧੂ ਚਰਨ ਨ ਸੇਵੇ ਕਬ ਹੋ ਤੇਨ ਸਭ ਜਨਮ ਅਕਾਥਾ ਜੇਨ ਸਾਧੂ ਚਰਣ ਸਾਧ ਪਗ ਸੇਵੇ ਤੈਨ ਸਫਲਿਓ ਜਨਮ ਸਨੱਥਾ ਮੋਕ ਕੋ ਕੀ ਜਾਏ ਬਾਸ ਦਾ ਸੁਦਸਨ ਕੋ ਹਾਰੇ ਦਇਆ ਤਾਰੇ ਜਗਨਨਾਥ ਹਮ ਅੰਦੂਲੇ ਗਿਆਨਹੀਨ ਅਗਿਆਨੀ ਕਿਉ ਚਲ ਹੈ ਮਾਰਗੇ ਪੰਥ ਹਮ ਅੰਦਲੇ ਕੋ ਗੁਰ ਅੰਚਲ ਦੀ ਜਾਏ ਜਾਨ ਨਾਨਕ ਚੱਲ ਹੈ ਮਿਲੰਥਾ ਹਮ ਅੰਦੂਲੇ ਗਿਆਨਹੀਨ ਅਗਿਆਨੀ ਕਿਉਂ ਚੱਲ ਹੈ ਮਾਰਗੇ ਪੰਥ ਹਮ ਅੰਦਲੇ ਕੋ ਗੁਰ ਅੰਚਲ ਦੀ ਜਾ ਜਾਨ ਨਾਨਕ ਚੱਲ ਹੈ ਮਿਲੰਤ था। वाहे गुरु जी का खालसा गुरु जी की फतेह जैत सरी महला चौथा घर पहला चौपदे एक ඕවංකාර් සත්‍ය ගෝර ප්‍රසාදෙ මේරාය හිියරා රතන නාමහාරේ බස්සයා ගෝර හාතොතරියෝමරාය මත්තා ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੋਰੇ ਨਾਮ ਦਿਓ ਰੇਨ ਲਾਥਾ